ਸ਼ਹਿਰ ਚੰਡੀਗੜ੍ਹ ਰੋਡ ਤੇ ਪੈਂਦੇ ਪਿੰਡ ਬਰਨਾਲਾ ਦੇ ਨੇੜੇ ਬੱਸ ਅਤੇ ਮੋਟਰਸਾਈਕਲ ਦੇ ਵਿਚਕਾਰ ਹੋਈ ਭਿਆਨਕ ਟੱਕਰ ਵਿੱਚ ਮੋਟਰਸਾਈਕਲ ਸਵਾਰ ਦੇ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪੀਆਰਟੀਸੀ ਦੀ ਬੱਸ ਜੋ ਕਿ ਚੰਡੀਗੜ੍ਹ ਤੋਂ ਜਲੰਧਰ ਜਾ ਰਹੀ ਸੀ, ਨਵਾਂ ਸ਼ਹਿਰ ਤੋਂ ਆ ਰਹੇ ਮੋਟਰਸਾਈਕਲ ਤੇ ਸਵਾਰ ਇੱਕ ਨੌਜਵਾਨ ਬੱਸ ਦੇ ਨਾਲ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਨੌਜਵਾਨ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਵੀ ਲੱਗੀਆਂ ਨੇ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਦਿਲਾਵਰ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਭਾਰਟਾ ਵਜੋਂ ਹੋਈ ਹੈ। ਮ੍ਰਿਤਕ ਦੀ ਉਮਰ ਲਗਭਗ ਚਾਲੀ ਸਾਲ ਦੀ ਹੈ ਤੇ ਉਹ ਹਲਵਾਈ ਦਾ ਕੰਮ ਕਰਦਾ ਸੀ। ਉਹ ਦੁਬਈ ਤੋਂ ਛੁੱਟੀਆਂ ਤੇ ਆਇਆ ਸੀ ਤੇ ਤਿੰਨ ਚਾਰ ਦਿਨਾਂ ਦੇ ਬਾਅਦ ਦੁਬਈ ਵਾਪਸ ਜਾਣਾ ਸੀ।
ਕੀ ਨਾਂ ਕੀ ਆ?
ਸਾਬੀ ਹੈ ਜੀ ਮੇਰਾ ਸੁਨਾਵਾ ਜੀ, ਸੁਨਾਵਾ।
ਕਿਹੜਾ ਪਿੰਡ ਦਾ? ਇਹ accident ਪਤਾ ਕਿੱਦਾਂ ਹੋਇਆ?
ਨਹੀਂ, accident ਤਾਂ ਐਵੇਂ ਤੁਹਾਨੂੰ ਕਹੀਏ ਜੀ, ਸਾਨੂੰ ਪਤਾ ਨਹੀਂ ਹੈਗਾ। ਅਸੀਂ ਆਏ ਕੰਮ ਤੋਂ, ਸਾਡੇ ਕੰਮ ਵਾਲੇ ਕੱਪੜੇ ਦੇਖ ਲਓ ਭਲਾ।
ਹਾਂ ਹਾਂ
ਤੇ ਦੱਸਿਆ ਯਾਰ, ਇਹ ਸਾਰੇ ਇੱਥੇ ਗੱਲਾਂ ਕਰਦੇ ਸੀ ਨਾ ਜੀ ਕਿ ਬੱਸਾਂ ਜਿਹੜੀਆਂ ਰੇਸਾਂ ਦੀਆਂ ਆ ਰਹੀਆਂ ਸੀਗੀਆਂ ਪਿੱਛੋਂ, ਬਸ ਆਹੀ ਦੱਸਿਆ ਯਾਰ ਜੀ।
ਹਾਂ, ਅੱਛਾ, ਤੇ ਕੋਈ ਬਚਾਇਆ accident ਦੇ ਵਿੱਚ ਕਿ ਜਾਂ ਡੈਥ ਹੋ ਗਈ ਇਹਦੀ?
ਨਹੀਂ, ਬਚਾ ਤਾਂ ਤੁਸੀਂ ਸਾਡੇ ਸਾਹਮਣੇ ਪਈ ਡੈੱਡ ਬੋਡੀ ਆ ਪਈ ਆ, ਦੇਖ ਲਓ।
ਓਹੋ।
ਕਿਸੇ ਮਾਂ ਦਾ ਪੁੱਤ ਮਾਰ ਕੇ ਚਲੇ ਗਏ। ਸਰ- ਕਰਦੇ ਧੱਕਾ ਹੀ, ਸਰਕਾਰੀ ਬੱਸਾਂ ਵਾਲੇ ਧੱਕਾ ਹੀ ਕਰਦੇ ਆ ਜੀ।
ਲਿਆ ਮੋੜ ਦੇ ਇੱਧਰ। ਉਹ ਆ ਰਿਹਾ ਸੀ, ਤੁਸੀਂ ਦੇਖਿਆ?
ਹੂੰ,
ਮੈਂ ਭਾਈ ਨਵੇਂ ਸ਼ਹਿਰੋਂ ਆਇਆ, ਮੈਂ ਆਪਣੇ ਪਿੰਡ ਨੂੰ ਚੱਲਾ ਸੀ, ਕੰਮ ਤੋਂ ਆਇਆ ਜੀ ਮੈਂ।
ਹਾਂ
ਮੈਂ ਕਿਹਾ ਇੱਥੇ accident ਹੋਇਆ, ਮੈਂ ਯਕਦਮ ਮੋਟਰਸਾਈਕਲ ਆਇਆ, ਮੈਂ ਪਾਣੀ ਪਿਲਾਉਣ ਦਾ ਸੋਚਿਆ ਜੀ, ਪਰ ਬੰਦਾ ਜਦ ਦੇਖਿਆ ਤਾਂ ਡੈਡ ਸੀਗਾ, ਰੋਣਾ ਆ ਗਿਆ ਉਸ ਟਾਈਮ ਭਾਜੀ, ਅੱਖਾਂ ਨੂੰ ਹੰਝੂ ਆ ਗਏ।
ਹਾਂ
ਭਾਈ ਮਾਂ ਪਿਓ ਦਾ ਪਿਆ ਬਣੂਗਾ
ਜਿਹੜੀ ਬੱਸ ਕਿੱਧਰੋਂ ਆ ਰਹੀ ਸੀ, ਦੇਖੀ ਤੁਸੀਂ?
ਬੱਸ ਭਾਜੀ ਬਲਾਚੌਰੋਂ ਆਈ ਆ, ਅੱਧਾ ਕਿਲੋਮੀਟਰ ਤੋਂ ਬ੍ਰੇਕਾਂ ਲੱਗਦੀਆਂ ਆਈਆਂ ਜੀ, ਅੱਧਾ ਕਿਲੋਮੀਟਰ ਤੋਂ,
ਯਾਰ, ਇਹਨਾਂ ਬਿਮਾਰ ਪੁੱਤ ਦਾ ਮੇਰਾ ਗੱਲ। ਭਾਈ ਬ੍ਰੇਕਾਂ ਚੈੱਕ ਕਰ ਸਕਦੇ।
ਹੂੰ
ਅੱਧਾ ਕਿਲੋਮੀਟਰ ਤੋਂ ਬ੍ਰੇਕਾਂ। ਪਰ ਕਿਸੇ ਦਾ ਪੁੱਤ ਭਾਜੀ ਜਿਹੜਾ ਦੁਨੀਆ ਤੋਂ ਜਾਂਦਾ ਲੱਗਾ ਨਾ, ਇਹ ਬਹੁਤ ਮਾੜਾ ਹੋਇਆ ਜੀ।
ਦੁਬਈ ਤੋਂ, ਦੁਬਈ ਤੋਂ ਆਇਆ।
ਦੁਬਈ ਤੋਂ ਛੁੱਟੀ ਆਇਆ ਭਾਜੀ ਮੁੰਡਾ, ਕਹਿੰਦੇ ਚੱਲਾ ਸੀਗਾ ਇੱਕ ਦੋ ਦਿਨਾਂ ਤੱਕ ਜੀ।
ਨਹੀਂ, ਇਹ ਤਾਂ ਭਾਜੀ ਜੇ ਨਾ ਨਿਕਲਣ ਨਾ, ਜੇ ਤਾਂ ਇਹਦੇ ਘਰ ਦੇ
ਹਾਂਜੀ।
ਸੀਗੇ ਕਹਿੰਦੇ ਬਲਾਚੌਰੋਂ ਭਾਜੀ ਬੱਸਾਂ ਇੰਨੀ ਤੇਜ਼ ਆਈਆਂ ਨਾ, ਦੋ ਬੱਸਾਂ ਸੀ ਕਹਿੰਦੇ ਇੱਕ ਦੂਜੇ ਨੂੰ ਪਿੱਛੇ ਕੱਢਦੇ ਸੀਗੇ ਜੀ, ਓਵਰਟੇਕ ਤੇ ਕਰਦੇ ਸੀਗੇ ਜੀ।
ਭਾਜੀ ਹੁਣ ਡਰਦੇ ਮਾਰਾ ਕੋਈ ਮੋਹਰੇ ਨਹੀਂ ਹੁੰਦਾ ਹੈਗਾ, ਤੁਹਾਨੂੰ ਸੱਚੀ ਗੱਲ ਦੱਸਾਂ, ਡਰਦੇ ਮਾਰਾ ਨਹੀਂ ਅਗਲਾ ਆਉਂਦਾ, ਅਗਲਾ ਕਹਿੰਦਾ ਸਰਕਾਰਾਂ।
ਬੜਾ ਨੁਕਸਾਨ ਯਾਰ ਹੋ ਗਿਆ ਭਾਈ।
ਸਿੰਘ।
ਵੀਰਾ ਜੀ, ਅਸੀਂ ਹੁਣੇ ਹੀ ਆਏ ਹਾਂ ਹਜੇ ਤੇ ਆਇਆ ਤੇ ਬੋਡੀ ਚੱਕ ਕੇ ਅਸੀਂ ਹਸਪੀਟਲ ਲੈ ਕੇ ਚੱਲੇ ਹਾਂ।
ਹਾਂਜੀ, ਠੀਕ ਹੈ,
ਮੋਟਰਸਾਈਕਲ ਵਗੈਰਾ ਦੀਆਂ ਤੇ ਫੋਟੋ ਲੈ ਲਈਆਂ, ਬੱਸ ਔਰ ਮੋਟਰਸਾਈਕਲ ਥਾਣੇ ਲੈ ਕੇ ਚੱਲੇ ਹਾਂ।
ਬੰਦ ਕਰੋ। ਠੀਕ ਹੈ।
ਤਫਤੀਸ਼ ਕਰਾਂਗੇ, ਸਭ ਕੁਝ ਦੱਸਾਂਗੇ।
ਬੱਸ ਕਿੱਧਰੋਂ ਆ ਰਹੀ ਸੀ?
ਹਾਂਜੀ, ਬੱਸ ਚੰਡੀਗੜ੍ਹ ਸੇ ਚੰਡੀਗੜ੍ਹ ਤੋਂ ਆ।
ਚੰਡੀਗੜ੍ਹ ਇੱਧਰ ਆ ਰਹੇ ਸੀ। ਤੇ ਮੋਟਰਸਾਈਕਲ ਸਵਾਰ
ਮੋਟਰਸਾਈਕਲ ਦਾ ਹਜੇ ਅੰਦੇਸ਼ਾ ਹੀ ਆ ਵੀ ਉਧਰੋਂ ਵੈਸੇ ਚੰਡੀਗੜ੍ਹ ਤੋਂ ਉਧਰੋਂ ਆ ਰਿਹਾ।
ਤੇ ਬ- ਮਤਲਬ ਮੋਟਰਸਾਈਕਲ ਦੀ ਕੈਜੂਅਲਟੀ ਹੋ ਗਈ, ਡੈਥ।
ਬਹੁਤ ਜ਼ਿਆਦਾ ਹੋ ਗਈ ਆ, ਮੁੰਡੇ ਦਾ ਵੀ ਜ਼ਿਆਦਾ ਡਿਫੀਕਲਟ।
ਅੱਛਾ, ਪਤਾ ਲੱਗਾ ਕਿੱਥੇ ਦਾ ਇਹ?
ਮੁੰਡਾ ਭਾਟਾ।